ਉਹ ਮੀਟਿੰਗ 'ਚ ਬਲਵੀਰ ਰਾਜਾ ਉੱਠ ਕੇ ਭੱਜ ਗਿਆ, ਕਿਤੇ ਰੋਦੂ ਭੱਜ ਗਿਆ, ਕਿਤੇ ਜੀ ਕਰਿਆ ਉਸਨੇ ਝੰਡਾ ਚੱਕ ਲਿਆ, ਜਿਹਦਾ ਜੀ ਕਰਿਆ ਉਸਨੇ। ਐ ਨਹੀਂ ਬਣਦਾ ਕੁਛ। ਉਹਨੇ ਉਹ ਉੱਥੇ ਮੋਗੇ ਰੱਖ ਲਈ ਰੈਲੀ ਕਦੇ। ਕੀ ਇਹਨਾਂ ਗੱਲਾਂ 'ਚ ਕਿਉਂ ਪੈਸਾ ਖਰਾਬ ਕਰ ਰਹੇ ਹੋ? ਇੱਕ ਤਾਂ ਸਾਨੂੰ ਸਰਕਾਰ ਮਾਰ ਰਹੀ ਆ, ਇੱਕ ਤੁਸੀਂ ਸਾਡੇ ਪੈਸੇ ਤੁਸੀਂ ਖਰਾਬ ਕਰਾਈ ਜਾਂਦੇ ਹੋ। ਫੰਡ ਇਕੱਠਾ ਕਰ ਲੈਣੋ, ਕਦੇ ਦੋ ਕਰੋੜ ਕਰ ਲਿਆ, ਕਦੇ ਤਿੰਨ ਕਰੋੜ ਕਰ ਲਿਆ।
ਚਾਚਾ ਹੋਰ ਜਥੇਬੰਦੀ ਚ ਹੈ, ਭਤੀਜਾ ਹੋਰ ਚ ਹੈ।
ਅੱਡੋ ਅੱਡੀ ਹੈ ਜੀ, ਕੱਲਾ ਕੱਲਾ ਅੱਡੋ ਅੱਡੀ ਆ ਸਾਰੇ।
ਤਾਂ ਕਿੰਨੀਆਂ ਜਥੇਬੰਦੀਆਂ ਹੋ ਰਹੀਆਂ ਨੇ?
ਬੱਤੀ ਜਥੇਬੰਦੀਆਂ ਹੋ ਰਹੀਆਂ ਨੇ ਜੀ। ਆਪ ਛੋਟਾ ਜਿਹਾ ਬੱਤੀ ਜਥੇਬੰਦੀਆਂ ਨੇ। ਦੋ ਦੋ ਬੰਦੇ ਗੱਡੀਆਂ ਦੇ ਝੰਡੇ ਲਾਈ ਫਿਰਦੇ ਨੇ ਜੀ, ਦੋ ਦੋ।
ਹੂੰ।
ਕੀ ਕਰਾਂਗੇ ਅਸੀਂ? ਤੁਸੀਂ ਇਕੱਠੇ ਹੋਵੋ ਕਿ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਇੱਕ ਗੁਰੂ ਧਾਰੋ, ਇੱਕ ਗੁਰੂ ਧਾਰ ਕੇ ਫੇਰ ਬੇੜਾ ਪਾਰ ਲੱਗਦਾ ਹੁੰਦਾ ਹੈ।
ਆਪਣਾ ਬਾਈ ਜੀ ਇੱਕ ਕਿਸਾਨ ਮਜ਼ਦੂਰ ਏਕਤਾ ਦਾ ਨਾਰਾ ਲੱਗਦਾ ਹੈ।
ਹਾਂਜੀ ਹਾਂ।
ਕਿਸਾਨ ਮਜ਼ਦੂਰ ਏਕਤਾ ਕਿਤੇ ਨਜ਼ਰ ਆਉਂਦਾ ਹੈ?
ਕਿਤੇ ਵੀ ਨਹੀਂ ਨਜ਼ਰ ਆਉਂਦਾ ਜੀ, ਇੱਕ ਦੋ ਪਰਸੈਂਟ ਵੀ ਨਜ਼ਰ ਨਹੀਂ ਆ ਰਿਹਾ ਕਿਤੇ। ਦੇਖ ਰਹੇ ਹਾਂ ਆਪਾਂ ਰੋਜ਼ ਦਾ, ਆਹ ਮੀਟਿੰਗ ਬਾਰਾਂ ਦੀ ਰੱਖ ਲਈ, ਤੇਰਾਂ ਦੀ ਰੱਖ ਲਈ, ਦਸ ਦੀ ਰੱਖ ਲਈ, ਇਹਨਾਂ ਗੱਲਾਂ ਦਾ ਫਾਇਦਾ ਕੋਈ? ਕੀ ਤੁਹਾਡਾ ਕੋਈ ਵੱਟ ਦਾ ਰੌਲਾ? ਤੁਸੀਂ ਇੱਥੇ ਨਹੀਂ ਠੀਕ ਲੱਗਦਾ, ਉਧਰਲੇ ਬਾਰਡਰ ਤੇ ਬਹਿ ਜਾਓ। ਸਾਡੇ ਕਿਸਾਨ ਲੀਡਰ ਲੀਡਰ ਬਣ ਗਏ ਇਹ, ਉਹ ਕਿਸਾਨ ਨਹੀਂ ਰਹੇ, ਇਹ ਲੀਡਰ ਬਣ ਗਏ। ਲੀਡਰ ਇਹ ਆਪੋ ਆਪਦੀਆਂ ਮੈਜੋਰਟੀਆਂ ਦਿਖਾਉਣੀਆਂ ਚਾਹੁੰਦੇ ਨੇ। ਉਹਨੂੰ ਐ ਮੈਂ ਉੱਥੇ ਇਕੱਠ ਕਰਕੇ ਦਿਖਾਦਾ, ਉਹਨੂੰ ਐ ਮੈਂ ਉੱਥੇ। ਤੁਸੀਂ ਚੱਲੋ ਉਧਰ, ਸਿੱਧੇ ਹੋ ਕੇ ਤੁਰੋ ਯਾਰ, ਜਿਹੜੇ ਪਾਸੇ ਤੁਰਨ ਵਾਲੀ ਗੱਲ ਆ।
ਆਪਣਾ ਬਾਈ ਜੀ ਇੱਕ ਕਿਸਾਨ ਮਜ਼ਦੂਰ ਏਕਤਾ ਦਾ ਨਾਰਾ ਲੱਗਦਾ ਹੈ।
ਹਾਂਜੀ ਹਾਂ।
ਕਿਸਾਨ ਮਜ਼ਦੂਰ ਏਕਤਾ ਕਿਤੇ ਨਜ਼ਰ ਆਉਂਦਾ ਹੈ?
ਕਿਤੇ ਵੀ ਨਹੀਂ ਨਜ਼ਰ ਆਉਂਦਾ ਜੀ, ਇੱਕ ਦੋ ਪਰਸੈਂਟ ਵੀ ਨਜ਼ਰ ਨਹੀਂ ਆ ਰਿਹਾ ਕਿਤੇ। ਉਹ ਘਾਟ ਆ ਸਾਡੀ, ਥੋੜ੍ਹੀ ਵੀ ਘਾਟ ਆ ਆਪਦੀ ਕਿਸਾਨਾਂ ਦੀ। ਉਹਨਾਂ ਦੀਆਂ ਜਥੇਬੰਦੀਆਂ ਅੱਗੇ ਹੋਣ, ਸਾਡੇ ਵਾਲੀਆਂ ਜਥੇਬੰਦੀਆਂ ਅੱਗੇ ਹੋਣ। ਜਥੇਬੰਦੀਆਂ ਜਦੋਂ ਅੱਗੇ ਹੋਣਗੀਆਂ, ਉਹਨਾਂ ਨਾਲ ਬਹਿ ਕੇ ਮੀਟਿੰਗਾਂ ਕਰਕੇ ਫਿਰ ਉਹ ਸਾਡੇ ਨਾਲ ਤੁਰ ਸਕਦੇ ਨੇ। ਕੋਈ ਐਡਾ ਸਾਡਾ ਵਿਰੋਧ ਵੀ ਹੈ ਨਹੀਂ ਆਪ 'ਚ, ਪਰ ਜਿਹੜੀਆਂ ਇਹ ਗੱਲਾਂ ਕਰਦੇ ਨੇ ਵੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਆ, ਉਹ ਕਿਤੇ ਵੀ ਨਹੀਂ ਹੈਗਾ, ਭੋਰਾ ਵੀ ਨਹੀਂ ਹੈਗਾ ਕਿਤੇ।
ਇਹ ਤਾਂ ਕਿਸਾਨ ਵੀ ਨਹੀਂ ਇਕੱਠੇ ਹੋ ਰਹੇ, ਆਪਾਂ ਮਜ਼ਦੂਰਾਂ ਨਾਲ ਤਾਂ ਛੱਡੋ।
ਉਹ ਤਾਂ ਹਾਂ, ਉਹ ਤਾਂ ਦੂਰ ਦੀ ਗੱਲ ਆ ਜੀ। ਕਿਸਾਨ ਤਾਂ ਆ ਦੇਖ ਹੀ ਰਹੇ ਹਾਂ ਆਪਾਂ ਰੋਜ਼ ਦਾ, ਆਹ ਮੀਟਿੰਗ ਬਾਰਾਂ ਦੀ ਰੱਖ ਲਈ, ਤੇਰਾਂ ਦੀ ਰੱਖ ਲਈ, ਦਸ ਦੀ ਰੱਖ ਲਈ, ਇਹਨਾਂ ਗੱਲਾਂ ਦਾ ਫਾਇਦਾ ਕੋਈ? ਕੀ ਤੁਹਾਡਾ ਕੋਈ ਵੱਟ ਦਾ ਰੌਲਾ ਵੀ ਜਿਹੜਾ ਤੁਹਾਡਾ ਮੀਟਿੰਗਾਂ ਕਰਕੇ ਹੱਲ ਕਰੋ? ਇਹ ਸਰਕਾਰਾਂ ਦੇ ਕੰਮ ਹੁੰਦੇ ਨੇ ਮੀਟਿੰਗਾਂ ਕਰਨੇ ਤਾਂ। ਤੁਸੀਂ ਤਾਂ ਇੱਕ ਕਿਸਾਨ ਹੋ, ਕਿਸਾਨ ਲੀਡਰ ਹੋ, ਤੁਸੀਂ ਇੱਥੇ ਨਹੀਂ ਠੀਕ ਲੱਗਦਾ, ਉਧਰਲੇ ਬਾਰਡਰ ਤੇ ਬਹਿ ਜਾਓ, ਉਧਰ ਨਹੀਂ ਠੀਕ ਲੱਗਦਾ ਕਿਤੇ ਹੋਰ ਬਹਿ ਜਾਓ। ਧਰਨੇ ਹੀ ਲਾਉਣਾ ਆਪਾਂ ਤਾਂ। ਆਪਾਂ ਤਾਂ ਕਿਸਾਨਾਂ ਨੇ ਰੋਸ ਦਿਖਾਉਣਾ ਸਰਕਾਰ ਨੂੰ, ਆਪਣਾ ਮਕਸਦ ਹੈ ਰੋਸ ਕਰਨਾ। ਨਾਲ ਆਪਾਂ ਮਜ਼ਦੂਰਾਂ ਨੂੰ ਲਈਏ, ਕਿਸਾਨ ਲੱਗੀਏ, ਸਾਰੇ ਇਕੱਠੇ ਹੋਈਏ। ਜਿਹੜੇ ਅੱਡੋ ਅੱਡੀ ਪਾਟੇ ਫਿਰਦੇ ਹੋ, ਅੱਜ ਆਹ ਮੀਟਿੰਗ 'ਚ ਆਏ ਨਹੀਂ ਹੋਇਆ ਜੀ ਸਾਡਾ, ਉਹ ਮੀਟਿੰਗ 'ਚ ਬਲਵੀਰ ਰਾਜਾ ਉੱਠ ਕੇ ਭੱਜ ਗਿਆ, ਕਿਤੇ ਰੋਦੂ ਭੱਜ ਗਿਆ, ਕਿਤੇ ਗਰਾਹਾਂ ਵਾਲਾ ਭੱਜ ਗਿਆ, ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ।
ਨਹੀਂ ਜੀ, ਤੁਸੀਂ ਮਜ਼ਦੂਰਾਂ ਦੀ ਗੱਲ ਕਰੀ ਆ, ਇਹਦਾ ਸਾਰੀਆਂ ਜਥੇਬੰਦੀਆਂ ਨਹੀਂ ਇਕੱਠੀਆਂ ਹੋ ਰਹੀਆਂ, ਫਿਰ ਇਹ ਕਿਵੇਂ ਏਕਾ ਹੋਊਗਾ ਭਲਾ?
ਹਾਂਜੀ ਹਾਂ। ਏਕਾ ਕਰਨਾ ਥੋੜੀ ਜਿਹੀ ਮਿਹਨਤ ਕਰਨੀ ਪੈਣੀ ਹੈ ਜੀ, ਮਿਹਨਤ ਨਾਲ ਸਾਰਾ ਕੁਝ ਹੋ ਜਾਂਦਾ।
ਠੀਕ ਹੈ ਜੀ।
ਥੋੜੀ ਜਿਹੀ ਮਿਹਨਤ, ਜਿਹੜੇ ਸਾਡੇ ਕਿਸਾਨ ਲੀਡਰ ਲੀਡਰ ਬਣ ਗਏ ਇਹ, ਉਹ ਕਿਸਾਨ ਨਹੀਂ ਰਹੇ, ਇਹ ਲੀਡਰ ਬਣ ਗਏ। ਲੀਡਰ ਇਹ ਆਪੋ ਆਪਦੀਆਂ ਮੈਜੋਰਟੀਆਂ ਦਿਖਾਉਣੀਆਂ ਚਾਹੁੰਦੇ ਨੇ ਵੀ ਮੇਰੇ ਲਵੇ ਇੰਨੀ ਮੈਜੋਰਟੀ ਆ, ਉਹਨੂੰ ਐ ਮੇਰੇ ਲਵੇ। ਉਹ ਸਾਡਾ ਲਾਣੇਦਾਰ ਤਾਂ ਲਾ ਲਓ ਵੀ ਉੱਥੇ ਮਰਨ ਵਰਤ ਤੇ ਬੈਠਾ ਹਾਂਜੀ ਹਾਂ, ਅੱਜ ਲਾ ਲਓ ਕਿੰਨੇ ਦਿਨ ਹੋ ਗਏ ਉਹਨੂੰ ਵਿਚਾਰੇ ਨੂੰ।
ਡੱਲੇਵਾਲ ਸਾਹਿਬ ਜੀ।
ਇਹ ਉਰੇ ਉਹਨੂੰ ਐ ਮੈਂ ਉੱਥੇ ਇਕੱਠ ਕਰਕੇ ਦਿਖਾਦਾ, ਉਹਨੂੰ ਐ ਮੈਂ ਉੱਥੇ। ਤੁਸੀਂ ਚੱਲੋ ਉਧਰ, ਸਿੱਧੇ ਹੋ ਕੇ ਤੁਰੋ ਯਾਰ, ਜਿਹੜੇ ਪਾਸੇ ਤੁਰਨ ਵਾਲੀ ਗੱਲ ਆ। ਲੋਕਾਂ ਨੂੰ ਨਾਲ ਤੋਰੋ, ਮਜ਼ਦੂਰਾਂ ਨਾਲ ਰਾਇਬਾੜੀ ਕਰੋ ਕੋਈ ਬਹਿ ਕੇ, ਪਿੰਡਾਂ 'ਚ ਨੁੱਕੜ ਮੀਟਿੰਗਾਂ ਕਰਕੇ ਮਜ਼ਦੂਰਾਂ ਦੇ ਨਾਲ, ਭੈਣ ਭਾਈ ਨੇ ਆਪਣੇ, ਉਹ ਕਿਹੜਾ ਕਿਤੋਂ ਉੱਤੋਂ ਆਏ ਨੇਗੇ, ਆਪਣੀ ਭੈਣ ਭਾਈ ਨੇ ਉਹ।
ਠੀਕ ਹੈ ਜੀ।
ਜੇ ਆਪਾਂ ਨਾਲ ਬੈਠਾਂਗੇ, ਬਹਿ ਕੇ ਕੋਈ ਗੱਲ ਕਰਾਂਗੇ, ਸਾਰੇ ਹੱਲ ਹੋ ਜਾਂਦੇ ਨੇ ਯਾਰ, ਐਡੀ ਕਿੱਡੀ ਗੱਲ ਹੈ।
ਕੋਈ ਉਹਨਾਂ ਦੀ ਜਿਹੜੀ ਕੋਈ
ਸਰਕਾਰਾਂ ਦਾ ਕੰਮ ਹੈ ਜੀ, ਉਹ ਸਾਨੂੰ ਪਾੜਦੀਆਂ ਨੇ ਮਜ਼ਦੂਰ ਤੇ ਕਿਸਾਨ ਨੂੰ। ਸਾਡਾ ਕੰਮ ਹੈ ਜੋੜਨਾ ਉਹਨਾਂ ਨੂੰ, ਅਸੀਂ ਉਹਨਾਂ ਨੂੰ ਜੋੜੀਏ ਮੀਟਿੰਗਾਂ ਕਰਕੇ। ਬਾਕੀ ਜਿਹੜੇ ਜਿਹੜੀ ਗੱਲ ਤੁਸੀਂ ਕਿਸਾਨਾਂ ਦੀ ਕਰਦੇ ਹੋ, ਕਿਸਾਨਾਂ ਦਾ ਆਪਾਂ ਦੇਖ ਹੀ ਰਹੇ ਹਾਂ ਨਾ, ਇੱਕ ਦਾ ਮੂੰਹ ਇੱਧਰ ਹੈ, ਇੱਕ ਦਾ ਇੱਧਰ ਹੈ। ਇਹਦਾ ਸਾਰੇ ਉਨੱਤੀ ਜਥੇਬੰਦੀਆਂ ਹੋ ਰਹੀਆਂ ਨੇ। ਉਨੱਤੀ ਨੂੰ ਪੰਜਾਬ ਹੈ ਕਿੱਡਾ ਕਾ?
ਬੱਤੀ ਹੋ ਰਹੀਆਂ ਨੇ ਜੀ, ਬੱਤੀ।
ਬੱਤੀ ਨੇ ਜੀ, ਬੱਤੀ ਜਥੇਬੰਦੀਆਂ ਨੇ, ਪੰਜਾਬ ਐਡਾ ਕਾ, ਇੱਕ ਨਾਲ ਕੀ ਉਰੇ ਚੱਲ ਨਹੀਂ ਚੱਲ ਸਕਦੀ।
ਬੱਤੀ।
ਇੱਕ ਆਗੂ ਬਣਾ ਕੇ ਉਹਦੇ ਮਗਰ ਲੱਗ ਜਾਓ ਤੁਸੀਂ ਸਾਰੇ।
ਇਹ ਤਾਂ ਨਾਮ ਦਾ ਹੋ ਗਿਆ ਜੀ, ਵੀ ਉਹਦਾ ਨਾਮ ਵੱਡਾ ਨਾ ਹੋ ਜਾਏ, ਉਹਦਾ ਨਾ ਹੋ ਜਾਏ।
ਬਸ ਇੱਥੇ ਹੀ ਇੱਥੇ ਹੀ ਗੱਲ ਅੜੀ ਹੋਈ ਹੈ, ਨਾਮ ਦੇ ਮਗਰ ਹੀ ਇਹ ਤੁਰੇ ਫਿਰਦੇ ਨੇ।
ਹਉਮੈ ਨੇ ਮਾਰ ਲਏ।
ਹਉਮੈ ਨੇ ਮਾਰ ਲਏ ਜੀ ਇਹ। ਉਹਨੇ ਉਹ ਉੱਥੇ ਮੋਗੇ ਰੱਖ ਲਈ ਰੈਲੀ, ਕਦੇ ਕਦੇ ਹਰਿਆਣੇ 'ਚ ਰੱਖ ਲਈ, ਕਦੇ ਕਿਤੇ। ਕੀ ਇਹਨਾਂ ਗੱਲਾਂ 'ਚ ਕਿਉਂ ਪੈਸਾ ਖਰਾਬ ਕਰ ਰਹੇ ਹੋ? ਇੱਕ ਤਾਂ ਸਾਨੂੰ ਸਰਕਾਰ ਮਾਰ ਰਹੀ ਆ, ਇੱਕ ਤੁਸੀਂ ਸਾਡੇ ਪੈਸੇ ਤੁਸੀਂ ਖਰਾਬ ਕਰਾਈ ਜਾਂਦੇ ਹੋ। ਫੰਡ ਇਕੱਠਾ ਕਰ ਲੈਣੋ, ਕਦੇ ਦੋ ਕਰੋੜ ਕਰ ਲਿਆ, ਕਦੇ ਤਿੰਨ ਕਰੋੜ ਕਰ ਲਿਆ, ਖਰਚ ਕਿੱਥੇ ਕਰਦੇ ਉਹਨੂੰ?
ਇੱਕ ਇਹ ਤੁਸੀਂ ਫੰਡ ਵਾਲੀ ਗੱਲ ਕਰੀ ਜੀ, ਹੁਣ ਪਿੰਡਾਂ ਦੇ ਵਿੱਚ ਕਈ ਕਈ ਮਤਲਬ ਇਕਾਈਆਂ ਬਣੀ ਜਾਂਦੀਆਂ ਨੇ ਤੇ ਉਹ ਵਜਨ ਤਾਂ ਫਿਰ ਆਮ ਜਨਤਾ ਤੇ ਪੈ ਰਿਹਾ। ਅਸੀਂ ਕਈ ਵਾਰ ਗੱਲ ਕਰ ਦਿਆਂਗੇ।
ਬਾਈ ਤੁਹਾਨੂੰ ਪਤਾ ਹੀ ਹੈ ਨਾ, ਤੁਸੀਂ ਪੱਤਰਕਾਰ ਹੋ, ਤੁਸੀਂ ਵੀ ਜਾਣਦੇ ਹੋ, ਤੁਸੀਂ ਸਾਰਾ ਕੁਝ ਜਾਣਦੇ ਹੋ।
ਹਾਂਜੀ
ਸਾਨੂੰ ਇੱਕ ਪਾਸੇ ਤਾਂ ਸਰਕਾਰ ਮਾਰੀ ਜਾਂਦੀ ਆ, ਦੂਜੇ ਪਾਸੇ ਸਾਨੂੰ ਸਾਡੇ ਭਾਈ ਕਿਸਾਨ ਭਾਈਚਾਰੀ ਮਾਰੀ ਜਾਂਦਾ।
ਹਾਂਜੀ,
ਸਾਡੇ ਪਿੰਡ 'ਚ ਘੱਟੋ ਘੱਟ ਪੰਜ ਛੇ ਜਥੇਬੰਦੀਆਂ ਨੇ ਜੀ, ਕਿਹਨੂੰ ਫੰਡ ਦੇਈਏ, ਕਿਹਨੂੰ ਛੱਡੀਏ?
ਠੀਕ ਹੈ ਜੀ। ਹਰ ਇੱਕ ਪਿੰਡ 'ਚ ਨੇ ਤਕਰੀਬਨ ਜੀ।
ਹਾਂਜੀ ਹਾਂ, ਹਰ ਇੱਕ ਪਿੰਡ 'ਚ ਨੇ। ਕਿੱਥੇ ਇੱਕ ਜਥੇਬੰਦੀ ਹੋਵੇ, ਅਗਲਾ ਹੱਸ ਕੇ ਫੰਡ ਦੇਵੇ, ਹੱਸ ਕੇ ਅਸੀਂ ਜੰਗ ਲੜੀਏ ਜਿਹੜੀ ਸਾਡੀ ਲੜਨ।
ਹਾਂਜੀ ਹਾਂ, ਜਦੋਂ ਆਪਣਾ ਮੁੱਦਾ ਇੱਕ ਆ ਜੀ, ਮੁੱਦਾ ਇੱਕ ਆ, ਲੜਾਈ ਇੱਕ ਆ ਗਈ, ਲੜਾਈ ਇੱਕ ਆ ਗਈ।
ਹਾਂਜੀ ਹਾਂ, ਮੁੱਦਾ ਵੀ ਇੱਕ ਆ, ਸਾਡੇ ਪਰਿਵਾਰ ਇੱਕ ਨਹੀਂ, ਸਾਰੇ ਕਿਸਾਨ ਆ ਅਸੀਂ।
ਹਾਂ ਹਾਂਜੀ।
ਕਿਸਾਨ ਹੋਣ ਦੇ ਨਾਤੇ ਅਸੀਂ ਇਕੱਠੇ ਕਾਹਤੋਂ ਨਹੀਂ ਹੁੰਦੇ?
ਚਾਚਾ ਹੋਰ ਜਥੇਬੰਦੀ ਚ ਹੈ, ਭਤੀਜਾ ਹੋਰ ਚ ਹੈ,
ਅੱਡੋ ਅੱਡੀ ਹੈ ਜੀ, ਕੱਲਾ ਕੱਲਾ ਅੱਡੋ ਅੱਡੀ ਆ ਸਾਰੇ।
ਫਿਰ
ਪੰਜ ਮੈਂਬਰ ਨੇ, ਪੰਜੇ ਅੱਡੋ ਅੱਡੀ ਨੇ।
ਨਹੀਂ, ਹੁਣ ਇਹ 'ਚ ਇਹਦੇ ਵਿੱਚ ਤੁਹਾਡੀ ਥਿਉਰੀ ਕੀ ਕਹਿੰਦੀ ਵੀ ਇਹ ਕਿਵੇਂ ਇਕੱਠੇ ਕੀਤੇ ਜਾ ਸਕਦੇ ਨੇ ਫਿਰ?
ਨਾ ਕਿਸਾਨ ਨੂੰ ਨਹੀਂ ਫਿਰ ਸੁਰਤ ਆਉਂਦੀ।
ਇਕੱਠੇ ਥੋੜਾ ਜਿਹਾ ਤਾਂ ਕਿਤੇ ਇਹਨਾਂ ਨੂੰ ਹੰਬਲਾ ਮਾਰਨਾ ਚਾਹੀਦਾ ਜੀ ਕੁਛ। ਸਾਨੂੰ ਜਿਹੜੇ ਅਸੀਂ ਲੋਕ ਆ, ਸਾਨੂੰ ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ। ਸਾਨੂੰ ਇਹਨਾਂ ਨੂੰ ਛੱਡ ਕੇ ਸਾਰਿਆਂ ਨੂੰ ਸਾਰਿਆਂ ਨੂੰ ਛੱਡ ਦਈਏ ਅਸੀਂ ਇਹਨਾਂ ਨੂੰ, ਇਕੱਲੇ ਇਹ ਲੀਡਰੇ ਖੜੇ ਰਹਿ ਜਾਣ।
ਉਹ ਕਿਵੇਂ ਜੀ? ਹਾਂਜੀ,
ਜਦੋਂ ਲੀਡਰ ਇਕੱਲੇ ਖੜੇ ਰਹਿ ਕੇ ਕੀ ਕਰਨਗੇ? ਅਸੀਂ ਜਾ ਕੇ ਉਧਰ ਖਨੌਰੀ ਲੱਗਿਆ ਹੈ ਧਰਨਾ, ਸ਼ੰਭੂ ਲੱਗਿਆ ਹੈ, ਉੱਥੇ ਜਾ ਕੇ ਉਹਨਾਂ ਦਾ ਸਾਥ ਦੇਈਏ, ਫਿਰ ਹੀ ਜਾਣਗੇ ਇਹ ਡੱਪ ਡੱਪ ਕਰਦੇ। ਜੇ ਜਿੱਥੇ ਸਾਡੀ ਲੜਾਈ ਹੈ, ਸਾਡਾ ਹੱਕ ਬਣਦਾ ਉੱਥੇ ਜਾਣ ਦਾ, ਅਸੀਂ ਉਹ ਹੱਕ ਦੇ ਨਾਲ ਜੁੜ ਕੇ ਲੜਾਈ ਲੜੀਏ ਆਪਦੀ।
ਅੱਛਾ ਜੀ।
ਇਹ ਇਸੇ ਇਹੀ ਕਾਰਨ ਹੈ ਵੀ ਨਾ ਤਾਂ ਕੋਈ ਮਜ਼ਦੂਰਾਂ ਦਾ ਹੱਲ ਹੋਇਆ ਕਦੇ, ਚਾਲੀ ਪੰਜਾਹ ਸਾਲ ਸਾਨੂੰ ਤਾਂ ਦੇਖਦੇ ਨੂੰ ਹੋ ਗਏ।
ਮਜ਼ਦੂਰ ਵਿਚਾਰਿਆਂ ਨੇ ਦੇਖਿਆ ਜੀ, ਤੁਸੀਂ ਸੰਗਰੂਰ ਉਦੋਂ ਧਰਨਾ ਲਾਇਆ ਸੀ, ਹਾਲਾਤ ਦੇਖੇ ਤੇ ਮਜ਼ਦੂਰਾਂ ਦੇ ਵਿਚਾਰਿਆਂ ਦੇ, ਕਿਉਂ ਇਕੱਲੇ ਰਹਿ ਗਏ?
ਹਾਂਜੀ,
ਜੇ ਅਸੀਂ ਕਿਸਾਨ ਉਹਨਾਂ ਦੇ ਨਾਲ ਹੁੰਦੇ, ਕੀ ਉਹ ਉਹਨਾਂ ਨਾਲ ਇਹ ਹਾਲਾਤ ਕਰਦੇ?
ਨਹੀਂ ਹੁੰਦੇ ਤੇ ਜੀ।
ਝਾਕ ਵੀ ਨਹੀਂ ਸਕਦੇ ਤੇ ਉਹਨਾਂ ਦੀ ਹਿੰਮਤ ਕੀ ਸੀ ਵੀ ਉਹ ਡਾਂਗ ਮਾਰ ਜਾਂਦੇ ਕਿਸੇ ਦੇ। ਮਜ਼ਦੂਰ ਸਾਡੇ ਭਾਈ ਨੇ।
ਹਾਂ, ਲਾਠੀ ਚਾਰਜ ਹੋਇਆ ਤੀ ਜੀ।
ਹਾਂਜੀ ਹਾਂ, ਬਹੁਤ ਜ਼ਿਆਦਾ ਲਾਠੀ ਚਾਰਜ ਹੋਇਆ ਜੀ, ਪੱਗਾਂ ਰੋਲੀਆਂ ਨੇ ਉਹਨਾਂ ਦੀਆਂ ਵਿਚਾਰਿਆਂ ਦੀਆਂ। ਆ ਮਜ਼ਦੂਰਾਂ ਦਾ
ਇਹ ਫਿਰ ਕਾਗਜ਼ਾਂ 'ਚ ਹੀ ਹੈ ਕਿਸਾਨ ਮਜ਼ਦੂਰ ਏਕਤਾ।
ਇਹਦਾ ਕਾਗਜ਼ਾਂ 'ਚ ਹੀ ਹੈ ਜੀ, ਹੋਰ ਕੁਝ ਨਹੀਂ ਹੈਗਾ। ਇਹਦਾ ਗੱਲਾਂ ਗੱਲਾਂ ਰਾਹੀਂ ਹੈ, ਫੋਕੇ ਨਾਰੇ ਨੇ ਇਹਨਾਂ ਦੇ। ਤੁਸੀਂ ਉਗਰਾਹਾਂ ਵਾਲਾ ਕਹਿੰਦਾ ਹੁੰਦਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਦੇਖੇ ਨੇ ਕਦੇ ਮਜ਼ਦੂਰ ਇਕੱਠੇ ਹੋਏ ਉੱਥੇ? ਮਜ਼ਦੂਰਾਂ ਨਾਲ ਜੇ ਗੱਲ ਕਰੋਗੇ, ਮਜ਼ਦੂਰ ਵਿਚਾਰੇ ਫੇਰ ਆਉਣਗੇ।
ਠੀਕ ਹੈ ਜੀ।
ਜਦੋਂ ਅਸੀਂ ਗੱਲ ਤਾਂ ਕਰਦੇ ਨਹੀਂ। ਪਿੰਡ ਆਪਣੇ ਪਿੰਡ 'ਚ ਦੱਸੋ ਵੀ ਕਿੱਦਾਂ ਮੀਟਿੰਗ ਕਰੀ ਇਹਨਾਂ ਨੇ ਮਜ਼ਦੂਰਾਂ ਨਾਲ ਬਹਿ ਕੇ।
ਦੱਸਣ ਮੈਨੂੰ ਕੋਈ ਬੰਦਾ ਦੱਸੇ ਹੱਥ ਖੜਾ ਕਰਕੇ ਵੀ ਮੈਂ ਮੀਟਿੰਗ ਕਰੀ ਦੀ ਮਜ਼ਦੂਰਾਂ ਨਾਲ ਤਾਂ ਸਾਡੇ ਨਾਲ ਨੇ, ਬੋਲੀ ਨਹੀਂ ਜੀ ਕਦੇ।
ਠੀਕ ਹੈ।
ਜਾਂ ਕਈ ਵਾਰ ਕੋਈ ਮਜ਼ਦੂਰ ਖੁਦਕੁਸ਼ੀ ਕਰ ਜਾਂਦਾ, ਕਿਸੇ ਤਰ੍ਹਾਂ ਦਾ ਕੋਈ ਮੁਆਵਜ਼ਾ ਦਵਾਉਂਦੇ ਨਹੀਂ ਜੀ ਫਿਰ ਇਹ?
ਮੈਨੂੰ ਤਾਂ ਨਹੀਂ ਲੱਗਦਾ ਯਾਰ ਵੀ ਇਹ ਕਿਤੇ ਖੜਦੇ ਹੋਣੇ ਜਾ ਕੇ, ਪਰ ਸਾਡਾ ਹੱਕ ਬਣਦਾ।
ਜਿਵੇਂ ਕਿਸਾਨ ਨੂੰ ਦਵਾਇਆ ਜਾਂਦਾ ਹੈ, ਜਿਵੇਂ ਕਿਸਾਨ ਨੂੰ ਤਿੰਨ ਲੱਖ ਦਸ ਲੱਖ ਦਵਾਇਆ ਜਾਂਦਾ ਹੈ, ਕਦੇ ਮਜ਼ਦੂਰ ਨੂੰ ਦਵਾਇਆ?
ਹਾਂ, ਸਾਡਾ ਸਾਡਾ ਹੱਕ ਬਣਦਾ ਜੀ। ਨਹੀਂ, ਕਿਤੇ ਨਹੀਂ ਦੇਖਿਆ ਹੈਗਾ ਜੀ ਅੱਜ ਤੱਕ, ਆਪਾਂ ਨੇ ਤਾਂ ਦੇਖਿਆ ਨਹੀਂ ਹੈਗਾ। ਕਿਸੇ ਨੇ ਦੇਖਿਆ ਹੋਵੇ ਉਹ ਕਹਿ ਸਕਦਾ ਵੀ ਹਾਂ ਮੈਂ ਦੇਖੀ ਹੈ ਇਹ ਗੱਲ। ਪਰ ਸਾਡਾ ਫਰਜ਼ ਬਣਦਾ ਜਦੋਂ ਅਸੀਂ ਕਿਸਾਨ ਜਥੇਬੰਦੀਆਂ, ਜਦੋਂ ਅਸੀਂ ਇਹੋ ਜਿਹੇ ਕਾਰਜ ਕਰਾਂਗੇ, ਕਿਸੇ ਪਰਿਵਾਰ ਦਾ ਮਜ਼ਦੂਰ ਦਾ ਮਜ਼ਦੂਰ ਮਰਦਾ ਹੈ ਨਾ, ਜਾ ਕੇ ਉਹਨਾਂ ਦੇ ਅੱਗੇ ਲਾ ਕੇ ਅਸੀਂ ਕਹਾਂਗੇ ਵੀ ਇਹਨੂੰ ਵੀ ਸਾਡੇ ਬਰੋਬਰ ਦਾ, ਇਹ ਸਾਡੇ ਖੇਤਾਂ 'ਚ ਇਹ ਕੰਮ ਕਰਦੇ ਨੇ, ਫੈਕਟਰੀਆਂ 'ਚ ਕੰਮ ਕਰ।
ਹਾਂਜੀ ਹਾਂਜੀ ਹਾਂਜੀ। ਹਾਦਸਾ ਵਾਪਰ ਜਾਂਦੇ ਨੇ ਜੀ ਬਹੁਤ ਵਾਰੀ।
ਹਾਂਜੀ ਹਾਂ, ਬਹੁਤ ਥਾਵੇਂ ਵਾਪਰਦੇ ਨੇ, ਨਿੱਤ ਦੇ ਹਾਦਸੇ ਨੇ ਵਿਚਾਰਿਆਂ ਨਾਲ।
ਹਾਂਜੀ,
ਗਰੀਬ ਆਦਮੀ ਨੇ, ਲਾ ਲਓ ਵੀ ਇੰਨੀ ਮਹਿੰਗਾਈ ਹੋ ਰਹੀ ਹੈ, ਕਿੱਥੋਂ ਜਵਾਕ ਪਾਲਣਗੇ ਜਦੋਂ ਇਹੋ ਜਿਹਾ ਕੁਝ ਹੋ ਗਿਆ।
ਠੀਕ ਹੈ ਜੀ,
ਅੱਜ ਇੱਕ ਮਜ਼ਦੂਰ ਦੀ ਡੈਥ ਹੋ ਗਈ ਜੇ, ਉਹਨੂੰ ਕਿਸੇ ਪਾਸੋਂ ਕੋਈ ਸਹਾਇਤਾ ਨਹੀਂ ਮਿਲੀ, ਉਹ ਉਹਦੇ ਘਰ ਵਾਲੀ ਵਿਚਾਰੀ ਬੱਚੇ ਕਿੱਥੋਂ ਪਾਲੂਗੀ ਜੀ, ਕਿੱਥੋਂ ਉਹਦਾ ਖਰਚਾ ਚੱਲੂਗਾ?
ਸਹੀ ਗੱਲ ਹੈ ਜੀ।
ਚਾਹ ਗੁੜ ਨਹੀਂ ਆਉਂਦਾ ਜੀ ਹੁਣ।
ਤੇ ਇੱਥੇ ਜਾਤ ਪਾਤ ਉੱਭਰਦੀ ਆ ਫਿਰ।
ਜਾਂ ਤਾਂ ਪਤਾ ਇਹੀ ਤਾਂ ਸਾਨੂੰ ਉਭਾਰੀਆਂ ਹੋਈਆਂ ਨੇ ਜੀ। ਇਹ ਇਹ ਕੰਮ ਨੇ ਸਰਕਾਰਾਂ ਦੇ।
ਠੀਕ ਹੈ ਜੀ,
ਠੀਕ
ਸੁਚੇਤ ਹੋਣ ਦੀ ਸਾਨੂੰ ਲੋੜ ਹੈ ਕਿਸਾਨਾਂ ਤੇ ਮਜ਼ਦੂਰਾਂ ਨੂੰ।
ਠੀਕ ਹੈ।
ਅਸੀਂ ਇਕੱਠੇ ਹੋ ਕੇ ਆਪਦਾ ਏਕਾ ਬਣਾਈਏ, ਜਿਹੜਾ ਪਹਿਲਾਂ ਸਾਡਾ ਏਕਾ ਸੀ ਉਹ ਏਕੇ ਨਾਲ ਅਸੀਂ ਫੇਰ ਅਸੀਂ ਅੱਗੇ ਹੋ ਸਕਦੇ, ਨਾਲੇ ਕਿਸਾਨ ਨਾਲੇ ਮਜ਼ਦੂਰ। ਨਹੀਂ ਤਾਂ ਅਸੀਂ ਪਿੱਛੇ ਹਾਂ, ਪਿੱਛੇ ਹੀ ਰਹਾਂਗੇ।
ਤੇ ਗੁਰ
ਹੁਣ ਜੇ ਅਸੀਂ ਘਰੇ ਬੈਠੀ ਆਪਦੇ ਉਹ ਵੀਡੀਓ ਬਣਾ ਕੇ ਪਾਤੀ ਕਿਸਾਨ ਮਜ਼ਦੂਰ ਏਕਤਾ ਜਿੰਦਾ, ਉਹਨੂੰ ਕੀ ਕਰੂਗਾ ਕੋਈ?
ਸਹੀ ਗੱਲ ਹੈ ਜੀ।
ਅਸੀਂ ਉਹਨੂੰ ਸੁਚੇਤ ਕਰੀਏ, ਸੁਚੇਤ ਕਰਕੇ ਨਾਲ ਲਈਏ, ਨਾਲ ਲੈ ਕੇ ਸਾਡੇ ਨਾਲ ਤੁਰਨਗੇ ਉਹ ਤੁਰਨ। ਕਿਸਾਨ ਤੇ ਮਜ਼ਦੂਰ ਦੀ ਗੱਲ ਤਾਂ ਇਹ ਜਥੇਬੰਦੀਆਂ ਵੀ ਕਰਦੀਆਂ ਨੇ, ਪਰ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਮਜ਼ਦੂਰਾਂ ਨੂੰ ਛੱਡ ਕੇ ਉਹ ਆਪ ਹੀ ਨਹੀਂ ਇਕੱਠੇ ਹੈਗੇ ਜੀ, ਉਹ ਆਪ ਹੀ ਨਹੀਂ ਇਕੱਠੇ ਹੈਗੇ। ਕਿਸਾਨ ਮਜ਼ਦੂਰਾਂ ਨੂੰ ਅਸੀਂ ਕਿੱਥੋਂ ਨਾਲ ਲੈ ਲਾਂਗੇ? ਜੇ ਉਹ ਇਸ ਪੱਧਰ ਤੇ ਕਾਰਜ ਕਰਨ, ਆਪ ਇਕੱਠੇ ਹੋਣਾ ਨਾ, ਇਕੱਠੇ ਹੋ ਕੇ ਫਿਰ ਅਸੀਂ ਸੰਘਰਸ਼ ਲੜੀਏ।
ਆਪ ਵੀ ਮੈਨੂੰ ਲੱਗਦਾ ਕਿੰਨੀਆਂ ਜਥੇਬੰਦੀਆਂ ਹੋ ਰਹੀਆਂ ਨੇ, ਫਿਰ ਮਜ਼ਦੂਰਾਂ ਨਾਲ ਕਿੱਥੋਂ ਭਲਾ ਹੋ ਜੂ?
ਬੱਤੀ ਜਥੇਬੰਦੀਆਂ ਹੋ ਰਹੀਆਂ ਨੇ ਜੀ, ਬੱਤੀ। ਪੰਜਾਬ ਪੰਜਾਬ ਛੋਟਾ ਜਿਹਾ, ਬੱਤੀ ਜਥੇਬੰਦੀਆਂ ਨੇ। ਕੀ ਕਰਾਂਗੇ ਅਸੀਂ ਕੱਲੇ ਕੱਲੇ ਨੂੰ? ਦੋ ਦੋ ਬੰਦੇ ਗੱਡੀਆਂ ਦੇ ਝੰਡੇ ਲਾਈ ਫਿਰਦੇ ਨੇ ਜੀ, ਦੋ ਦੋ।
ਹੂੰ ਉਹ
ਕੀ ਕਰਾਂਗੇ ਅਸੀਂ? ਤੁਸੀਂ ਇਕੱਠੇ ਹੋਵੋਗੇ, ਇੱਕ ਝੰਡੇ ਥੱਲੇ ਇਕੱਠੇ ਹੋ ਕੇ ਇੱਕ ਗੁਰੂ ਧਾਰੋ, ਇੱਕ ਗੁਰੂ ਧਾਰ ਕੇ ਫੇਰ ਬੇੜਾ ਪਾਰ ਲੱਗਦਾ ਹੁੰਦਾ।
ਠੀਕ ਹੈ,
ਜੀ ਕਰਿਆ ਉਸਨੇ ਝੰਡਾ ਚੱਕ ਲਿਆ, ਜਿਹਦਾ ਜੀ ਕਰਿਆ ਉਸਨੇ, ਐ ਨਹੀਂ ਬਣਦਾ ਕੁਛ।
ਐ ਨਹੀਂ ਬਣਦਾ।
ਨਹੀਂ, ਐ ਨਹੀਂ ਮਸਲੇ ਹੱਲ ਹੁੰਦੇ ਜੀ।
ਨਹੀਂ, ਤੁਸੀਂ ਕਦੇ ਆਪਦੇ ਵੱਲੋਂ ਜੀ ਕਿਸੇ ਤਰ੍ਹਾਂ ਦੀ ਕੋਈ ਐ ਮਤਲਬ ਇਕੱਠੇ ਕਰਨ ਦੀ ਪਹਿਲ ਕੀਤੀ ਹੈ ਜੀ ਕੋਈ?
ਆਪਾਂ ਕਿਸੇ ਜਥੇਬੰਦੀ 'ਚ ਆਗੂ ਆਗੂ ਹੈ ਨਹੀਂ ਜੀ, ਪਰ ਇਹਨਾਂ ਨੂੰ ਸਲਾਹਾਂ ਦੇ ਦਿੰਦੀਆਂ ਨੇ ਜੀ।
ਅੱਛਾ, ਸਲਾਹ ਦਿੰਦੇ ਹੋ।
ਹਾਂਜੀ, ਸਲਾਹ ਦੇ ਦਿੰਦੀ ਆ।
ਨਹੀਂ, ਗੱਲ ਤਾਂ ਤੁਹਾਡੀ ਵੈਸੇ ਸਹੀ ਹੈਗੀ, ਕਿਉਂ ਜਦੋਂ ਆਪਣੀ ਲੜਾਈ ਇੱਕ ਹੈਗੀ।
ਹਾਂਜੀ ਹਾਂ, ਆਪਾਂ ਜਿਹੋ ਜਿਹਾ ਆਪਣਾ ਉਹਦਾ ਹੈ ਨਾ ਜੀ ਰੁਤਬਾ ਆਪਣਾ, ਆਪਾਂ ਇੱਕ ਆਮ ਕਿਸਾਨ ਆ, ਗਰੀਬ ਕਿਸਾਨ ਆ, ਤੇ ਵੀ ਉਹੀ ਜੀ ਇਹਨਾਂ ਨੂੰ ਸਲਾਹ ਬਾੜੀ ਜਿੱਥੇ ਕਿਤੇ ਇਕੱਠੇ ਹੁੰਦੇ ਉੱਥੇ ਦਿੰਨੇ ਆ ਵੀ ਆਪਾਂ ਯਾਰ ਮਜ਼ਦੂਰਾਂ ਨੂੰ ਨਾਲ ਲਈਏ ਹਨਾ, ਵੀ ਇੱਕ ਸਾਰੇ ਜਾਣੇ ਆਪਾਂ ਇੱਕ ਹੋ ਜਾਈਏ, ਇੰਨੀਆਂ ਜਥੇਬੰਦੀਆਂ, ਬੱਤੀ ਜਥੇਬੰਦੀਆਂ।
ਠੀਕ ਹੈ ਜੀ, ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿੰਦੇ ਹੋ ਜੀ।
ਹਾਂ ਕਹਿੰਦੇ ਜੀ ਆਪਾਂ, ਕੋਈ ਫਾਇਦਾ ਨਹੀਂ ਉਰੇ ਆਇਆਂ ਦਾ।
ਨਹੀਂ, ਠੀਕ ਹੈ ਜੀ।